ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਹੁਣ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ ਕਿ ਇੱਕ ਪਾਸੇ ਮਾਸੂਮ ਬੱਚਾ ਹੈ ਜਿਸ ਦਾ ਨਾਮ ਪਵਕੀਰਤ ਸਿੰਘ ਹੈ, ਜੋ ਕਿ ਬੀਤੀ ਦਿਨੀ ਲੁਧਿਆਣਾ ਤੋਂ ਕਿਡਨੈਪ ਕਰ ਲਿਆ ਗਿਆ ਸੀ, ਤੇ ਦੂਜੇ ਪਾਸੇ ਹੁਣ ਪੰਜਾਬ ਪੁਲਿਸ ਦੀ ਇੱਥੇ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਜੀ ਹਾਂ, ਜਿਨ੍ਹਾਂ ਬਦਮਾਸ਼ਾਂ ਨੇ ਇਸ ਨੰਨੇ ਜਵਾਕ ਦਾ ਕਿਡਨੈਪ ਕੀਤਾ ਸੀ, ਹੁਣ ਪੁਲਿਸ ਦੇ ਵੱਲੋਂ ਉਹਨਾਂ ਦੇ LIVE Encounter ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪਟਿਆਲਾ ਦੇ ਮੰਡੋਰ ਪਿੰਡ ਦੀਆਂ ਇਹ ਤਸਵੀਰਾਂ ਨੇ ਜਿੱਥੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਜਾ ਰਿਹਾ। ਜੀ ਹਾਂ, ਇਹ ਵੱਡੀਆਂ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਦੱਸਦੀ ਕਿ ਬੀਤੀ ਦਿਨੀ ਪਵਕੀਰਤ ਸਿੰਘ, ਜੋ ਇਹ ਤੁਸੀਂ ਨਿੱਕਾ ਜਵਾਕ ਵੇਖ ਰਹੇ ਹੋ ਆਪਣੀ ਸਕਰੀਨ ਤੇ, ਜਿਸ ਦੀ ਉਮਰ ਸਿਰਫ 7 ਸਾਲਾਂ ਦਾ ਇਹ ਜਵਾਕ ਹੈ, ਜਿਸ ਨੂੰ ਪਿੰਡ ਸੇਹਾਦੋਨ ਤੋਂ ਕਿਡਨੈਪ ਕਰ ਲਿਆ ਗਿਆ ਸੀ ਦੋ ਬਾਈਕ ਸਵਾਰ ਨੌਜਵਾਨਾਂ ਦੇ ਵੱਲੋਂ, ਜਿਸ ਤੋਂ ਬਾਅਦ ਪਰਿਵਾਰ ਨੇ ਇਹ ਗੱਲ ਮੀਡੀਆ ਤੱਕ ਪਹੁੰਚਾਈ ਤੇ ਹਰ ਕਿਸੇ ਦੇ ਸਟੇਟਸ ਤੇ ਇਸ ਨੰਨੇ ਜਵਾਕ ਦੀ, ਇਸ ਨੰਨੇ ਬੱਚੇ ਦੀ ਤਸਵੀਰ ਸੀ ਕਿ ਜਿਸ ਤਰੀਕੇ ਦੇ ਨਾਲ ਵੀ ਇਹ ਬੱਚਾ ਆਪਣੇ ਪਰਿਵਾਰ ਤੱਕ ਪਹੁੰਚ ਜਾਵੇ, ਕਿਉਂਕਿ ਜੋ ਇਸ ਬੱਚੇ ਦਾ ਪਰਿਵਾਰ ਸੀ, ਉਸ ਦੀ ਮਾਂ ਪ੍ਰਸ਼ਾਸਨ ਦੇ ਅੱਗੇ ਇਹ ਗੁਹਾਰ ਲਾ ਰਹੀ ਸੀ ਕਿ ਉਸ ਦਾ ਪੁੱਤਰ ਉਸ ਨੂੰ ਵਾਪਸ ਦੇ ਦਿਓ। ਪਰ ਹੁਣ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਪਟਿਆਲਾ ਦੇ ਨਾਭਾ ਬਲਾਕ ਦੀ ਇਹ ਪਿੰਡ ਮੰਡੋਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਉਹਨਾਂ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਜਾ ਰਿਹਾ ਹੈ, ਜਿੱਥੇ ਜਿਨ੍ਹਾਂ ਨੇ ਇਸ ਜਵਾਕ ਨੂੰ ਕਿਡਨੈਪ ਕੀਤਾ ਸੀ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ, ਵੱਡੀ ਤਸਵੀਰਾਂ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਪੰਜਾਬ ਪੁਲਿਸ ਤੈਨਾਤ ਹੈ। ਚਾਰੇ ਪਾਸਿਓਂ ਪਿੰਡ ਦੀ ਘੇਰਾਬੰਦੀ ਕਰ ਲਿੱਤੀ ਗਈ ਹੈ। ਲਗਾਤਾਰ ਪੰਜਾਬ ਪੁਲਿਸ ਦੀਆਂ ਟੀਮਾਂ ਉੱਥੇ ਪਹੁੰਚ ਰਹੀਆਂ ਨੇ, ਵੱਡੇ ਅਧਿਕਾਰੀ ਵੀ ਲਾਜ਼ਮੀ ਤੌਰ ਤੇ ਉੱਥੇ ਪਹੁੰਚੇ ਹੋਏ ਨੇ, ਕਿਉਂਕਿ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਜਿੱਥੇ ਇੱਕ ਪਾਸੇ ਖੁਸ਼ੀਆਂ ਦਾ ਮਾਹੌਲ ਹੈ, ਲੋਕ ਹੋਲੀ ਮਨਾ ਰਹੇ ਨੇ, ਕਿਉਂਕਿ ਹੋਲੀ ਰੰਗਾਂ ਦਾ ਤਿਉਹਾਰ ਹੈ ਤੇ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ, ਪਰ ਦੂਜੇ ਪਾਸੇ ਹੀ ਪੰਜਾਬ ਪੁਲਿਸ ਦੇ ਵੱਲੋਂ ਇੱਥੇ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਬੀਤੀ ਦਿਨੀ ਇਹ ਬੱਚਾ ਜਿਸ ਦੀ ਉਮਰ 7 ਸਾਲ ਦੀ ਹੈ ਤੇ ਇਸ ਦਾ ਨਾਮ ਪਵਕੀਰਤ ਸਿੰਘ ਹੈ, ਜੋ ਕਿ ਲੁਧਿਆਣਾ ਦੇ ਪਿੰਡ ਸੇਹਾਦੋਨ ਦਾ ਰਹਿਣ ਵਾਲਾ ਸੀ, ਇਸ ਨੂੰ ਕਿਡਨੈਪ ਕਰ ਲਿਆ ਗਿਆ ਸੀ। ਪਿੰਡ ਚੋਂ ਹੀ ਦੋ ਬਾਈਕ ਸਵਾਰ ਨੌਜਵਾਨ ਇਸ ਨੂੰ ਚੁੱਕ ਕੇ ਲੈ ਗਏ ਸੀ ਤੇ ਪੁਲਿਸ ਲਗਾਤਾਰ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਸੀ ਤੇ ਅੱਜ ਇਹ ਪੰਜਾਬ ਪੁਲਿਸ ਦੇ ਹੱਥੇ ਚੜ ਗਏ। ਪਟਿਆਲਾ ਦੇ ਨਾਭਾ ਰੋਡ ਤੇ ਸਥਿਤ ਇੱਕ ਪਿੰਡ ਹੈ ਮੰਡੌਰ, ਜਿੱਥੇ ਇਹਨਾਂ ਬਦਮਾਸ਼ਾਂ ਦੀ ਭਾਲ ਕਰਦੀ ਹੋਈ ਪੁਲਿਸ ਪਹੁੰਚੀ ਤੇ ਜਦ ਪੁਲਿਸ ਮੌਕੇ ਤੇ ਪਹੁੰਚੀ ਤਾਂ ਵੇਖਿਆ ਕਿ ਤਾਂ ਉਹੀ ਬੱਚਾ ਹੈ ਜਿਸ ਨੂੰ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਲੱਭਿਆ ਜਾ ਰਿਹਾ ਸੀ ਤੇ ਪੁਲਿਸ ਨੇ ਮੌਕੇ ਤੇ ਹੀ ਘੇਰਾਬੰਦੀ ਕਰ ਦਿੱਤੀ, ਉਹਨਾਂ ਦਾ LIVE Encounter ਕਰ ਦਿੱਤਾ। ਇਹ ਤਸਵੀਰਾਂ ਨੇ। ਹਾਲਾਂਕਿ ਇਹ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਕਿੰਨੇ ਬਦਮਾਸ਼ ਸੀ, ਪਰ ਲਗਾਤਾਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਪਟਿਆਲਾ ਤੋਂ, LIVE Encounter ਦੀਆਂ ਤਸਵੀਰਾਂ ਨੇ। ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੌਕੇ ਤੇ ਕੁਝ ਲੋਕ ਵੀ ਮੌਜੂਦ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ, ਪੁਲਿਸ ਦੀਆਂ ਵੱਖੋ ਵੱਖ ਟੀਮਾਂ ਨੇ ਪੂਰੇ ਪਿੰਡ ਦੀ ਘੇਰਾਬੰਦੀ ਕਰ ਦਿੱਤੀ ਗਈ ਹੈ ਕਿ ਕਿਤਿਓਂ ਵੀ ਜੇ ਬਦਮਾਸ਼ ਨੇ ਉਹ ਬਚ ਕੇ ਨਾ ਜਾ ਸਕਣ, ਕਿਉਂਕਿ ਲਗਾਤਾਰ ਅਜਿਹੀਆਂ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਸੀ ਕਿ ਬੱਚਿਆਂ ਨੂੰ ਕਦੇ ਟਿਊਸ਼ਨ ਦੇ ਬਾਹਰੋਂ ਉਸ ਨੂੰ ਕਿਡਨੈਪ ਕਰ ਦਿੱਤਾ ਜਾਂਦਾ ਹੈ। ਤੇ ਅੱਜ ਜੋ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਇੱਕ ਪਰਿਵਾਰ ਨੂੰ, ਇੱਕ ਮਾਂ ਨੂੰ ਉਸ ਦਾ ਪੁੱਤਰ ਮਿਲ ਜਾਣਾ ਹੈ, ਜੋ ਕਿ ਲਗਾਤਾਰ ਜੋ ਉਸਦੀ ਮਾਂ ਸੀ ਉਹ ਗੁਹਾਰ ਲਾ ਰਹੀ ਸੀ ਕਿ ਉਸ ਦਾ ਪੁੱਤ ਉਸ ਨੂੰ ਮਿਲ ਜਾਵੇ, ਕਿਉਂਕਿ ਇਸ ਮਾਸੂਮ ਦੀਆਂ ਤਸਵੀਰਾਂ ਵੇਖੋ ਕਿਸ ਕਦਰ ਇਸ ਜਵਾਕ ਨੂੰ ਚੁੱਕਿਆ ਗਿਆ ਤੇ ਹੁਣ ਲੁਧਿਆਣਾ ਤੋਂ ਇਸ ਨੂੰ ਪਟਿਆਲਾ ਲਿਆਂਦਾ ਗਿਆ। ਪਿੰਡ ਮੰਡੋਰ ਦੀਆਂ ਤਸਵੀਰਾਂ ਹੈ, ਜਿੱਥੇ ਇਹ ਜਵਾਕ ਬਦਮਾਸ਼ਾਂ ਦੇ ਨਾਲ ਸੀ। ਜਦ ਉਸ ਨੂੰ ਚੁੱਕਿਆ ਗਿਆ ਤੇ ਉਸ ਨੂੰ ਪਟਿਆਲਾ ਦੇ ਵਿੱਚ ਲਿਆਂਦਾ ਗਿਆ ਤੇ ਪੁਲਿਸ ਵੀ ਉਹਨਾਂ ਨੂੰ ਲੱਭਦੀ ਹੋਈ ਪਟਿਆਲਾ ਤੱਕ ਪਹੁੰਚ ਗਈ ਹੈ। ਪੰਜਾਬ ਪੁਲਿਸ ਦੀ ਵੱਡੀ ਕਾਰਵਾਈ, ਵੱਡਾ ਐਨਕਾਊਂਟਰ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਪਟਿਆਲਾ ਦੇ ਪਿੰਡ ਮੰਡੋਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਜੋ ਦਰਸ਼ਕ ਹੁਣੇ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਬੀਤੀ ਦਿਨੀ ਇੱਕ ਜਵਾਕ ਲੁਧਿਆਣਾ ਦੇ ਪਿੰਡ ਸੀਹਾਂ ਦੋਨ ਤੋਂ ਕਿਡਨੈਪ ਹੋਇਆ ਸੀ। ਦੋ ਬਾਈਕ ਸਵਾਰਾਂ ਨੇ ਇਸ ਬੱਚੇ ਨੂੰ ਕਿਡਨੈਪ ਕੀਤਾ ਸੀ। ਇਸ ਦਾ ਨਾਮ ਪਵਕੀਰਤ ਸਿੰਘ ਹੈ, ਪਰ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਤੋਂ ਅੰਦਾਜ਼ਾ ਲਗਾਓ ਕਿ ਜਦ ਇਹ ਖਬਰ ਉਸਦੇ ਮਾਪਿਆਂ ਦੇ ਕੰਨਾਂ ਤੱਕ ਪਹੁੰਚੀ ਹੋਵੇਗੀ ਕਿ ਉਹਨਾਂ ਦਾ ਪੁੱਤ ਮਿਲ ਗਿਆ, ਤੇ ਉਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਵੇਗਾ ਕਿ ਸ਼ੁਕਰ ਹੈ ਰੱਬਾ ਕਿ ਸਾਡਾ ਪੁੱਤ ਸਾਨੂੰ ਵਾਪਸ ਮਿਲ ਗਿਆ ਹੈ, ਕਿਉਂਕਿ ਹੋਲੀ ਦਾ ਤਿਉਹਾਰ ਹੈ, ਹਰ ਕਿਸੇ ਦੇ ਘਰ ਖੁਸ਼ੀਆਂ ਹੋਣੇ ਚਾਹੀਦੀਆਂ ਨੇ। ਸੋ ਇੱਕ ਹੋਲੀ ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡਾ ਤੋਹਫਾ ਹੈ। ਇੱਕ ਪੁੱਤ ਜੋ ਕਿ ਬੀਤੇ ਦਿਨੀ ਗਵਾਚ ਗਿਆ ਸੀ, ਜੋ ਲਾਪਤਾ, ਉਸ ਨੂੰ ਕਿਡਨੈਪ ਕਰ ਲਿਆ ਗਿਆ ਸੀ ਤੇ ਅੱਜ ਉਹ ਪਰਿਵਾਰ ਨੂੰ ਮਿਲੇਗਾ। ਇਸ ਮਾਸੂਮ ਦੀਆਂ ਤਸਵੀਰਾਂ ਦੇਖੋ, ਕਿੰਨੀ ਮਾਸੂਮੀਅਤ ਹੈ ਇਸ ਦੇ ਚਿਹਰੇ ਤੇ, ਕਿ ਤੇ ਕਿੰਜ ਦਰਿੰਦੇ ਲੋਕ ਹੁੰਦੇ ਨੇ ਕਿ ਜਵਾਕ ਤੱਕ ਨੂੰ ਨਹੀਂ ਛੱਡਦੇ। ਸੋ ਪੰਜਾਬ ਦੇ ਵਿੱਚ ਇਹ ਬਦਲਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਇਨਸਾਨੀਅਤ ਸ਼ਰਮਸਾਰ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕਿਸ ਤਰੀਕੇ ਦੇ ਨਾਲ ਖਰਾਬ ਹੈ ਕਾਨੂੰਨ ਵਿਵਸਥਾ, ਉਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਹਰ ਰੋਜ਼ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਵੱਡੀ ਕਾਰਵਾਈ ਇੱਥੇ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਉਹ ਕਹਿੰਦੇ ਹੀ ਹੁੰਦੇ ਨੇ ਕਿ ਜੇਕਰ ਪੰਜਾਬ ਪੁਲਿਸ ਕਿਸੇ ਦੇ ਮਗਰ ਪੈ ਗਈ ਤਾਂ ਫਿਰ ਉਹ ਕੇਸ ਸੋਲਵ ਕਰਕੇ ਹੀ ਛੱਡਦੀ ਹੈ। ਸੋ ਇਹ ਵੱਡੀ ਕਾਰਵਾਈ ਹੈ ਪੰਜਾਬ ਪੁਲਿਸ ਦੇ ਵੱਲੋਂ। ਜੀ ਹਾਂ, ਪਟਿਆਲਾ ਦੇ ਨਾਭਾ ਪਿੰਡ ਦੇ ਵਿੱਚ ਪਿੰਡ ਮੰਡੋਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਬਦਮਾਸ਼ਾਂ ਦਾ LIVE Encounter ਹੈ। ਮੌਕੇ ਤੇ ਜੋ ਪਿੰਡ ਦੇ ਲੋਕ ਨੇ, ਉਹਨਾਂ ਦੇ ਵੱਲੋਂ ਕੀ ਕੀ ਹੈ, ਉਹ ਵੀ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾਂ ਦੀ ਹੈ ਜੀ ਤੇ ਨਿਰਮਲ, ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ
ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ ਹੈ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ
ਸੋ ਇਹ ਲਗਾਤਾਰ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਮੌਕੇ ਤੇ ਚਸ਼ਮਦੀਦ ਨੇ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਪੁਲਿਸ ਦੇ ਵੱਲੋਂ ਘੇਰਾਬੰਦੀ ਕੀਤੀ ਗਈ ਹੈ ਪੂਰੇ ਪਿੰਡ ਦੇ ਵਿੱਚ। ਮੰਡੋਰ ਪਿੰਡ ਦੀਆਂ ਤਸਵੀਰਾਂ ਨੇ। ਵੱਖੋ ਵੱਖ ਟੀਮਾਂ ਪੰਜਾਬ ਪੁਲਿਸ ਦੀਆਂ ਉੱਥੇ ਮੌਜੂਦ ਹੈ, ਤਾਇਨਾਤ ਕਰ ਦਿੱਤੀਆਂ ਗਈਆਂ ਨੇ ਕਿ ਕਿਤੇ ਵੀ ਕਿਤੇ ਗਲਤੀ ਨਾ ਹੋ ਜਾਵੇ, ਤਾਂ ਕਿ ਜੋ ਇਹ ਬਦਮਾਸ਼ ਨੇ ਉਹ ਕਿਤੇ ਵੀ ਭੱਜ ਕੇ ਨਾ ਜਾ ਸਕਣ। ਲਗਾਤਾਰ ਪੰਜਾਬ ਪੁਲਿਸ ਦੀਆਂ ਵੱਖੋ ਵੱਖ ਟੀਮਾਂ ਮੌਕੇ ਤੇ ਪਹੁੰਚ ਰਹੀਆਂ ਨੇ ਤੇ ਲਾਜ਼ਮੀ ਤੌਰ ਤੇ ਵੱਡੇ ਅਧਿਕਾਰੀ ਵੀ ਮੌਜੂਦ ਨੇ ਉੱਥੇ। ਹਾਲਾਂਕਿ ਹਜੇ ਕਿਸੇ ਵੀ ਪੁਲਿਸ ਅਧਿਕਾਰੀ ਦਾ ਬਿਆਨ ਨਹੀਂ ਸਾਹਮਣੇ ਆਇਆ, ਪਰ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਤੋਂ ਅੰਦਾਜ਼ਾ ਲਗਾਓ ਕਿ ਉੱਥੇ ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਉੱਥੇ ਐਨਕਾਊਂਟਰ ਚੱਲ ਰਿਹਾ ਹੈ, ਜਿਨ੍ਹਾਂ ਨੇ ਇਸ ਨੰਨੇ ਜਵਾਕ ਨੂੰ, ਇਸ ਨੰਨੇ ਬੱਚੇ ਨੂੰ ਬੀਤੀ ਦਿਨੀ ਕਿਡਨੈਪ ਕਰ ਲਿਆ ਸੀ। ਸੋ ਲਗਾਤਾਰ ਇਹ ਤਸਵੀਰਾਂ ਪਟਿਆਲਾ ਦੇ ਪਿੰਡ ਮੰਡੋਰ ਤੋਂ।
ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾਂ ਦੀ ਹੈ ਜੀ ਤੇ ਨਿਰਮਲ, ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ
ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ ਹੈ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ।
ਸੋ ਇਹ ਤਸਵੀਰਾਂ ਨੇ। ਸੋ ਹੁਣ ਲਗਾਤਾਰ ਜੋ ਤਸਵੀਰਾਂ ਨੇ ਪਿੰਡ ਮੰਡੋਰ ਤੋਂ ਸਾਹਮਣੇ ਆਈਆਂ ਨੇ, ਲਗਾਤਾਰ ਉੱਥੇ ਜੋ ਪੁਲਿਸ ਪ੍ਰਸ਼ਾਸਨ ਹੈ ਉਹ ਤਾਇਨਾਤ ਹੈ, ਵੱਖੋ ਵੱਖ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਜੋ ਪੁਲਿਸ ਅਧਿਕਾਰੀ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਬੱਚਾ ਸੇਫ ਹੈ ਤੇ ਹਾਲਾਂਕਿ ਉਹਨਾਂ ਦੇ ਨਾਲ ਜੋ ਮੀਡੀਆ ਨੇ ਉਹਨਾਂ ਨੂੰ ਸਵਾਲ ਕੀਤੇ ਤਾਂ ਕੋਈ ਚੰਗਾ ਜਵਾਬ ਉਹਨਾਂ ਨੇ ਨਹੀਂ ਦਿੱਤਾ, ਪਰ ਉਹਨਾਂ ਨੇ ਹਾਲਾਂਕਿ ਇਹ ਜ਼ਰੂਰ ਦੱਸ ਦਿੱਤਾ ਹੈ ਤੇ ਜੋ ਕਿ ਰਾਹਤ ਵਾਲੀ ਗੱਲ ਇਹ ਵੀ ਹੈ ਕਿ ਬੱਚਾ ਬਿਲਕੁਲ ਸੇਫ ਹੈ। ਤਾਂ ਲਗਾਤਾਰ ਇਹ ਤਸਵੀਰਾਂ ਨੇ, ਐਨਕਾਊਂਟਰ ਕੀਤਾ ਜਾ ਰਿਹਾ ਸੀ, ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਇੱਥੇ ਵੇਖਣ ਨੂੰ ਮਿਲੀ ਹੈ। ਹੋਲੀ ਦਾ ਤਿਉਹਾਰ ਹੈ, ਰੰਗ ਬਿਰੰਗਾ ਤਿਉਹਾਰ ਹੁੰਦਾ ਹੈ, ਖੁਸ਼ੀਆਂ ਦਾ ਤਿਉਹਾਰ ਹੁੰਦਾ ਹੈ ਤੇ ਉੱਥੇ ਹੀ ਹੁਣ ਇੱਕ ਮਾਂ ਨੂੰ ਆਪਣਾ ਪੁੱਤ ਮਿਲ ਜਾਵੇਗਾ। ਸੋ ਪੁਲਿਸ ਦੇ ਵੱਲੋਂ ਬੱਚੇ ਨੂੰ ਰੈਸਕਿਊ ਕਰ ਲਿਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਇਹਨਾਂ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਸੀ। ਪੂਰੀ ਖਬਰ ਇਹ ਸੀ ਕਿ ਲਗਾਤਾਰ ਪੰਜਾਬ ਦੇ ਵਿੱਚੋਂ ਦੋ ਤਿੰਨ ਥਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਕਿ ਬੱਚਿਆਂ ਨੂੰ ਕਿਡਨੈਪ ਕਰ ਲਿਆ ਗਿਆ। ਉਸ ਦੀ ਹੀ ਭਾਲ ਦੇ ਵਿੱਚ ਜਦ ਲੁਧਿਆਣਾ ਦੇ ਪਿੰਡ ਸੇਹਾ ਦੋਨ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ 7 ਸਾਲਾਂ ਦੇ ਇੱਕ ਜਵਾਕ ਨੂੰ ਦੋ ਬਾਈਕ ਸਵਾਰਾਂ ਦੇ ਵੱਲੋਂ ਕਿਡਨੈਪ ਕਰ ਲਿਆ ਗਿਆ, ਜਿਸ ਦਾ ਨਾਮ ਹੈ ਪਵਕੀਰਤ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਜਦ ਪੁਲਿਸ ਨੇ ਇਹਨਾਂ ਬਦਮਾਸ਼ਾਂ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਪਿੰਡ ਮੰਡੋਰ ਤੇ ਪਹੁੰਚੇ, ਪਟਿਆਲਾ ਦੇ ਵਿੱਚ ਜੋ ਪੈਂਦਾ ਹੈ ਪਿੰਡ ਮੰਡੋਰ ਦੀਆਂ ਤਸਵੀਰਾਂ। ਉੱਥੇ ਜਦ ਪੁਲਿਸ ਨੂੰ ਪਤਾ ਲੱਗ ਗਿਆ ਵੀ ਬਦਮਾਸ਼ ਇੱਥੇ ਲੁਕੇ ਹੋਏ ਨੇ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ, ਐਨਕਾਊਂਟਰ ਕਰ ਦਿੱਤਾ ਤੇ ਘੇਰਾਬੰਦੀ ਕਰ ਦਿੱਤੀ ਪੂਰੇ ਪਿੰਡ ਦੀ। ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਵੀ ਬੱਚਾ ਪੂਰੇ ਤਰੀਕੇ ਦੇ ਨਾਲ ਸੇਫ ਹੈ, ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿੱਤਾ ਗਿਆ। ਹਾਲਾਂਕਿ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਉਸ ਥਾਂ ਦੇ ਉੱਪਰ ਕਿੰਨੇ ਲੋਕ ਮੌਜੂਦ ਸੀ, ਕਿੰਨੇ ਬਦਮਾਸ਼ ਸੀ ਤੇ ਕਿਸ ਕਿਸ ਨੂੰ ਗੋਲੀ ਵੀ ਲੱਗੀ ਹੈ ਜਾਂ ਅੱਜ ਕੋਈ ਜ਼ਖਮੀ ਵੀ ਹੈ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇੱਕ ਵਾਰ ਤੁਸੀਂ ਪੁਲਿਸ ਅਧਿਕਾਰੀ ਦਾ ਵੀ ਬਿਆਨ ਸੁਣ ਲਓ।
ਫੋਰੈਂਸਿਕ ਵਾਲੇ ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਰਹੇ ਨੇ।
ਸਰ, ਕਿੰਨੇ ਜਣੇ ਆਏ ਸੀਗੇ ਜੀ? ਕਿੰਨੇ ਜਣੇ ਸੀਗੇ?
ਜੀ, ਬੱਚਾ ਸੇਫ ਹੈ
ਜੀ। ਬੱਚੇ ਦੀ ਕੰਡੀਸ਼ਨ ਬਾਰੇ ਦੱਸ ਦਿਓ ਜੀ।
ਠੀਕ ਹੈ ਜੀ, ਬੱਚਾ ਸੇਫ ਹੈ।
ਹੋਰ ਕੀ ਕਹਿਣਾ, ਕਿੰਨੇ ਬੰਦੇ ਸੀਗੇ ਜੀ ਇਹ?
ਬੱਚਾ ਸੇਫ ਹੈ ਜੀ। ਫੋਰੈਂਸਿਕ ਵਾਲੇ ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਰਹੇ ਨੇ।
ਸਰ, ਕਿੰਨੇ ਜਣੇ ਆਏ ਸੀਗੇ ਜੀ? ਕਿੰਨੇ ਜਣੇ?